ਬਹੁਤ ਸਾਰੇ ਸਟੂਡੈਂਟ ਨੇ ਜਿਹੜੇ Australia ਹੀ ਜਾਣਾ ਚਾਹੁੰਦੇ ਆ, ਚਾਹੇ ਉਹਨਾਂ ਦੀ refusal ਆਈ ਹੋਈ ਹੈ, ਚਾਹੇ ਸਟੱਡੀ ਗੈਪ ਹੈ, ਬਹੁਤ ਸਾਰੀਆਂ ਪ੍ਰੋਬਲਮਸ ਨੇ। ਔਰ ਸਭ ਤੋਂ ਵੱਡੀ ਪ੍ਰੋਬਲਮ ਹੈ ਜਿਹੜੀ ਫੰਡਿੰਗ ਨੂੰ ਲੈ ਕੇ ਆਉਂਦੀ ਹੈ, ਸਟੂਡੈਂਟ ਕੋਲੇ ਫੰਡ ਨਹੀਂ ਹੁੰਦੇ, ਇਨਕਮ ਸੋਰਸ ਨਹੀਂ ਹੁੰਦੇ। ਉਹਨਾਂ ਨੂੰ ਮੈਮ ਕੀ ਸਲਾਹ ਦੇਣੀ ਚਾਹੋਗੇ ਜਿਨ੍ਹਾਂ ਕੋਲੇ ਇਸ ਤਰ੍ਹਾਂ ਦੇ ਫੰਡਿੰਗ ਦੀ ਜਾਂ ਇਸ ਤਰ੍ਹਾਂ ਦੀਆਂ ਦਿੱਕਤਾਂ ਹੈਗੀਆਂ ਨੇ?
ਦੇਖੋ, ਫਾਈਨੈਂਸ਼ੀਅਲੀ ਹੈਲਪ ਅਸੀਂ ਕਰਦੇ ਹਾਂ, ਸਾਡੇ ਕੋਲ ਜਿਹੜੇ ਆ ਪੇਡ ਫਾਈਨਾਂਸ ਅਵੇਲੇਬਲ ਹੁੰਦੇ ਨੇ, ਬਟ ਇਹ ਨੀਗਾ ਕਿ ਬਿਲਕੁਲ ਬੱਚੇ ਕੋਲ ਬੈਂਕ ਨਹੀਂ ਹੈ ਜਾਂ ਬੈਂਕਿੰਗ ਅਕਾਊਂਟ ਹੀ ਨਹੀਂ ਹੈ, ਉਹ ਨਹੀਂ ਪੋਸੀਬਲ। ਬਟ ਜੇ ਬੱਚੇ ਕੋਲ ਹੈਲਪ ਚਾਹੀਦੀ ਆ, ਉਹ ਇੰਟਰਸਟ ਪੇ ਕਰ ਸਕਦਾ, ਤੇ ਉਹਦੇ ਵਿੱਚ ਅਸੀਂ ਤੁਹਾਨੂੰ ਫਾਈਨਾਂਸਰ ਜਿਹੜਾ ਉਹ ਗਾਈਡ ਕਰ ਦਾਂਗੇ ਕਿ ਇਸ ਫਾਈਨਾਂਸਰ ਕੋਲ ਜਾ ਕੇ ਤੁਸੀਂ ਆਪਣੀ ਬੈਂਕਿੰਗ ਕਰਵਾ ਲਓ। ਦੂਸਰੀ ਗੱਲ ਆ ਗਈ ਹੈ ਕਿ ਬੱਚੇ ਦਾ ਇੱਕ ਹੁੰਦਾ ਕਿ ਬੱਚਾ ਕਿਸੇ ਵੀ ਪ੍ਰੋਗਰਾਮ ਲਈ ਅਪਲਾਈ ਨਹੀਂ ਕਰਨਾ ਚਾਹੁੰਦਾ, ਕਿ ਮੈਨੂੰ ਇਹ ਦੱਸੋ ਕਿ ਮੈਮ ਜੇ ਮੈਂ ਉੱਥੇ ਨਿਊ ਈਅਰ ਸੈਲੀਬ੍ਰੇਟ ਕਰਨਾ ਚਾਹੁੰਦਾ ਜਾਂ ਮੈਂ ਆਪਣੇ ਡ੍ਰੀਮ ਕੰਟਰੀ Australia ਦੇ ਵਿੱਚ ਘੁੰਮਣਾ ਚਾਹੁੰਦਾ, ਤਾਂ ਇਹ ਬਿਲਕੁਲ ਰਾਈਟ ਟਾਈਮ ਹੈ। ਇਸ ਤੋਂ ਬਾਅਦ 'ਚ ਤੁਸੀਂ ਸਾਡੇ ਕੋਲ ਆਵਨ ਆਓਗੇ ਤਾਂ ਅਸੀਂ ਤੁਹਾਨੂੰ ਬਿਲਕੁਲ ਮਨਾ ਦਾਂਗੇ। ਬਾਕੀ ਸਾਡੇ ਆ ਗਏ ਨਾਰਮਲ ਸਟੱਡੀ ਵਾਲੇ ਬੱਚੇ, ਜਿਨ੍ਹਾਂ ਦਾ ਦੋ ਹਜ਼ਾਰ ਪੱਚੀ ਪਾਸ ਆਊਟ ਨੇ ਜਾਂ ਦੋ ਹਜ਼ਾਰ ਚੌਵੀ ਪਾਸ ਆਊਟ ਨੇ, ਜੇ ਗ੍ਰੈਜੂਏਸ਼ਨ ਕੀਤੀ ਹੈ, ਦੋ ਹਜ਼ਾਰ ਅਠਾਰਾਂ ਪਾਸ ਆਊਟ ਹੋ ਤੁਸੀਂ, ਤੁਹਾਡਾ ਓਵਰਆਲ ਜਿਹੜਾ ਆਈਲੈਟਸ ਸਕੋਰ ਛੇ ਹੈ ਈਚ ਮੋਡਿਊਲ, ਭਾਵੇਂ ਤੁਹਾਡਾ ਕਿਸੇ ਵੀ ਮੋਡਿਊਲ ਚੋਂ ਸਾਢੇ ਪੰਜ ਵੀ ਆ, ਤਾਂ ਤੁਸੀਂ ਜਨਵਰੀ ਦੋ ਹਜ਼ਾਰ ਛੱਬੀ ਦੇ ਲਈ ਆਪਣਾ ਜਿਹੜਾ study visa ਉਹ ਪਲਾਨ ਕਰ ਸਕਦੇ ਹੋ Australia ਦੇ ਵਿੱਚ। ਹੋਰ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਰਿਕੁਆਇਰਮੈਂਟ ਹੈ ਇਸ ਚੀਜ਼ਾਂ ਨੂੰ ਲੈ ਕੇ ਕਿ ਜਨਵਰੀ ਦੋ ਹਜ਼ਾਰ ਛੱਬੀ ਜਿਹੜਾ ਇਨਟੇਕ ਆ ਜਾਂ ਫੈਬ ਦੇ ਵਿੱਚ ਤੁਸੀਂ ਐਡਮਿਸ਼ਨ ਲੈ ਸਕਦੇ ਹੋ, ਦੋਨੋਂ ਮੰਥ ਜਿਹੜੇ ਸਾਡੇ ਕੋਲ ਦੋ ਹਜ਼ਾਰ ਛੱਬੀ 'ਚ ਓਪਨ ਹੋ ਚੁੱਕੇ ਨੇ। ਬਿਲਕੁਲ ਰਾਈਟ ਟਾਈਮ ਆ ਐਡਮਿਸ਼ਨ ਆਪਣੀ ਪੁੱਟ ਔਨ ਕਰਨ ਦਾ। ਬਾਕੀ ਟੂਰਿਸਟ ਵੀਜ਼ਾ ਮੈਂ ਤੁਹਾਨੂੰ ਗਾਈਡ ਕਰ ਦਿੱਤਾ ਹੈ ਕਿ ਨਿਊ ਇਅਰ ਲਈ ਅਸੀਂ ਤੁਹਾਨੂੰ ਗਾਈਡ ਕਰਾਂਗੇ ਕਿ ਕਿਵੇਂ ਤੁਸੀਂ ਆਪਣਾ ਵੀਜ਼ਾ ਜਿਹੜਾ ਪੁੱਟ ਔਨ ਕਰਕੇ, ਜਿਹੜੀ ਫਾਈਲ ਪੁੱਟ ਔਨ ਕਰਕੇ ਵੀਜ਼ਾ ਗ੍ਰਾਂਟ ਕਰਕੇ ਜਾ ਸਕਦੇ ਹੋ।
ਹੂੰ ਬਿਲਕੁਲ, ਬਹੁਤ ਸਾਰੀਆਂ ਆਪਸ਼ਨ ਸਟੂਡੈਂਟ ਕੋਲੇ ਹੈਗੀਆਂ ਨੇ ਜਿਸ ਦੇ ਨਾਲ ਤੁਸੀਂ ਵਿਦੇਸ਼ ਜਾਣ ਦਾ ਆਪਣਾ ਸੁਪਨਾ ਪੂਰਾ ਕਰ ਰਹੇ ਹੋ Australia ਦੇ ਲਈ। ਤੁਹਾਡੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਹੋਣੇ ਆ, ਨੰਬਰ ਫਲੈਸ਼ ਆ, ਕਾਲ ਕਰੋ, ਜਾਣਕਾਰੀ ਲਓ। ਨਾਲ ਦੀ ਨਾਲ ਜਿਹੜੀ ਆਪਾਂ ਗੱਲ ਹੈ ਅੱਜ ਕਰਨੀ ਹੈ, ਸ਼ੈਨੇਗਨ ਦੀ ਕਰਨੀ ਹੈ, ਯੂਰਪ ਦੀ ਕਰਨੀ ਹੈ, ਕਿਉਂਕਿ ਬਹੁਤ ਸਾਰੇ ਬੱਚੇ ਹੈ ਜਿਹੜੇ ਯੂਰਪ ਜਾਣਾ ਚਾਹੁੰਦੇ ਆ, ਪੇਰੈਂਟਸ ਵੀ ਚਾਹੁੰਦੇ ਆ ਵੀ ਸਾਡੇ ਬੱਚੇ ਯੂਰਪ ਦੇ ਵਿੱਚ ਜਾਣ, ਕਿਉਂਕਿ canada 'ਚ ਐਂ ਲੱਗਦਾ ਕੰਮ ਨਹੀਂ ਹੈਗਾ, ਯੂਕੇ 'ਚ ਕੰਮ ਘੱਟ ਹੈ, ਤਾਂ ਇਸ ਕਰਕੇ ਯੂਰਪ ਵੱਲ ਨੂੰ ਰਸਤਾ ਜਿਹੜਾ ਅਖਤਿਆਰ ਕਰ ਰਹੇ ਆ ਸਟੂਡੈਂਟਸ, ਖਾਸ ਤੌਰ ਤੇ ਜਿਹੜੇ ਉੱਥੇ ਸਟੱਡੀ ਕਰਨਾ ਚਾਹੁੰਦੇ ਨੇ। ਤੇ ਸਟੱਡੀ ਦੇ ਨਾਲ ਨਾਲ ਹੋਰ ਯੂਰਪ ਦੇ ਵਿੱਚ ਜਾਣ ਦੀਆਂ ਕੀ ਆਪਸ਼ਨਸ ਨੇ, ਉਸ ਬਾਰੇ ਗੱਲ ਕਰਾਂਗੇ। ਮੈਮ, ਯੂਰਪ ਬਾਰੇ ਦੱਸੋ, ਇੱਕ ਤਾਂ ਕਿਹੜੀ ਕਿਹੜੀ ਕੰਟਰੀ ਹੈਗੀ ਹੈ ਯੂਰਪ ਦੀ ਜਿੱਥੇ ਤੁਸੀਂ study visa ਦੇ ਲਈ ਸਟੂਡੈਂਟ ਨੂੰ ਭੇਜਣਾ ਚਾਹੋਗੇ?
ਪੋਲੈਂਡ ਵੀ ਹੈ, ਜਰਮਨੀ ਵੀ ਸਾਡੇ ਕੋਲ ਅਵੇਲੇਬਲ ਹੈ, ਇਟਲੀ ਹੈ, ਪੁਰਤਗਾਲ ਹੈ, ਇਹ ਵੀ ਆ ਕਾਫੀ ਜਿਹੜੀ ਆ ਉੱਥੇ ਕੰਟਰੀਜ਼ ਹੈਗੀਆਂ ਸ਼ੈਨਗਨ ਦੇ ਵਿੱਚ। ਤੁਸੀਂ ਜਿਹੜਾ ਹੈ ਕਿ ਆਪਣਾ ਵੀਜ਼ਾ ਲੈ ਕੇ, ਸਟੱਡੀ ਪਰਮਿਟ ਲੈ ਕੇ ਵੀ ਜਾ ਸਕਦੇ ਹੋ। ਕੁਛ ਕੰਟਰੀ 'ਚ ਆਈਲੈਟਸ ਰਿਕੁਆਇਰਡ ਹੈ, ਕੁਛ ਕੰਟਰੀ 'ਚ ਆਈਲੈਟਸ ਰਿਕੁਆਇਰਡ ਨਹੀਂ ਹੈ, ਕੁਛ ਕੰਟਰੀ 'ਚ ਇੰਟਰਵਿਊ ਫੇਸ ਕਰਨੀ ਪਊਗੀ, ਕਿਸ ਕੰਟਰੀ ਦੇ ਵਿੱਚ ਤੁਹਾਨੂੰ ਜਿਵੇਂ ਜਰਮਨੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਇੰਟਰਵਿਊ ਫੇਸ ਨਹੀਂ ਕਰਨੀ ਪਊਗੀ। ਬਾਕੀ ਬੈਂਕਿੰਗ ਲੰਬੀ ਚੌੜੀ ਕੋਈ ਨਹੀਂ ਚਾਹੀਦੀ, ਕੋਈ ਤੁਹਾਡਾ ਇੰਨਾ ਲੰਬਾ ਚੌੜਾ ਸਾਨੂੰ ਪੇਪਰ ਵਰਕ ਨਹੀਂ ਚਾਹੀਦਾ। ਬੇਸਿਕ ਤੁਹਾਡੇ ਡਾਕੂਮੈਂਟਸ ਆ, I T R ਹੋ ਗਈ, ਜਾਂ ਤੁਹਾਡੀ ਜਿਹੜੀ ਆ ਤੁਹਾਡੀ ਲਾਸਟ ਸਟੱਡੀ ਹੈ, ਜਿਹੜੀ ਐਜੂਕੇਸ਼ਨ ਆ, ਉਹਦੇ ਡਾਕੂਮੈਂਟਸ ਹੈ, ਤੇ ਉਹ ਅਸੀਂ ਤੁਹਾਨੂੰ ਕੋਈ ਇੰਨਾ ਲੰਬਾ ਟਾਈਮ ਨਹੀਂ ਲਵਾਂਗੇ। ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ ਅਸੀਂ ਆਫਰ ਲੈਟਰ ਲੈ ਕੇ ਨਾਲ ਦੀ ਨਾਲ ਤੁਹਾਡੀ ਜਿਹੜੀ ਆ ਫਾਈਲ ਉਹ ਪੁੱਟ ਔਨ ਕਰਾਂਗੇ। ਔਰ ਨਾਲ ਦੀ ਨਾਲ ਕੁਝ ਐਮਬੈਸੀ ਦੇ ਵਿੱਚ ਜਿਹੜੀ ਬਾਇਓਮੈਟ੍ਰਿਕ ਅਪਾਇੰਟਮੈਂਟ ਆ ਉਹ ਲੇਟ ਹੁੰਦੀ ਸੀ, ਬਟ ਇਸ ਟਾਈਮ ਬਿਲਕੁਲ ਟਾਈਮ ਤੇ ਮਿਲ ਰਹੀ ਆ। ਦਸ ਤੋਂ ਬਾਰਾਂ ਦਿਨ ਦੇ ਵਿੱਚ ਵਿੱਚ ਅਸੀਂ ਤੁਹਾਨੂੰ ਐਮਬੈਸੀ ਦੀਆਂ ਜਿਹੜੀਆਂ ਬਾਇਓਮੈਟ੍ਰਿਕ ਜਿਹੜੀਆਂ ਉਹ ਕਰਵਾ ਕੇ ਦੇਵਾਂਗੇ। ਬਾਕੀ ਤੁਹਾਨੂੰ ਲੱਗਦਾ ਹੈ ਕਿ ਕਿਸੇ ਵੀ ਕੰਟਰੀ 'ਚ ਤੁਸੀਂ ਸ਼ੈਨਗਨ 'ਚ ਇੰਟਰਸਟਡ ਹੋ, ਤੁਸੀਂ ਸਾਨੂੰ ਇੱਕ ਵਾਰ ਫੋਨ ਕਾਲ ਦੇ ਉੱਤੇ ਅਸੈਸਮੈਂਟ ਜ਼ਰੂਰ ਲੈ ਸਕਦੇ ਹੋ। ਸਾਈਪਰਸ ਵੀ ਸਾਡੇ ਕੋਲ ਜਿਹੜੀ ਆਪਸ਼ਨ ਹੈਗੀ ਆ, ਸਾਈਪਰਸ ਦੇ ਵਿੱਚ ਇਹ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਸ਼ੈਨਗਨ ਯੂਨੀਅਨ ਦਾ ਜਿਹੜਾ ਹਿੱਸਾ ਬਣ ਜਾਊਗਾ। ਅਪਰੋਕਸ ਸਾਰਾ ਕੁਝ ਜਿਹੜੀ ਆ ਉੱਥੇ ਰੂਲ ਐਂਡ ਰੈਗੂਲੇਸ਼ਨਸ ਨੇ ਸ਼ੈਨਗਨ ਕੰਟਰੀ ਦੇ ਹੀ ਅਪਲਾਈ ਹੁੰਦੇ ਨੇ। ਬਾਕੀ ਤੁਹਾਡੀ ਚੁਆਇਸ ਹੈ ਕਿ ਤੁਸੀਂ ਕਿਸ ਕੰਟਰੀ ਦੇ ਵਿੱਚ ਸ਼ੈਨਗਨ 'ਚ ਜਾਣਾ ਚਾਹੁੰਦੇ ਹੋ, ਉਸ ਦੇ ਅਕੋਰਡਿੰਗਲੀ ਤੁਸੀਂ ਸਾਨੂੰ ਕਾਲ ਕਰੋ, ਅਸੀਂ ਤੁਹਾਨੂੰ ਅਸੈਸਮੈਂਟ ਦੇਵਾਂਗੇ ਔਰ ਤੁਹਾਨੂੰ ਅਸੀਂ ਗਾਈਡ ਕਰਾਂਗੇ ਕੀ ਡਾਕੂਮੈਂਟਸ, ਕੀ ਪੇਪਰ ਵਰਕ ਹੈ, ਕੀ ਚੀਜ਼ਾਂ ਜਿਹੜੀਆਂ ਰਿਕੁਆਇਰਡ ਨੇ, ਉਹਦੇ ਅਕੋਰਡਿੰਗਲੀ ਤੁਸੀਂ ਆਪਣਾ ਡਾਕੂਮੈਂਟਸ ਪੇਪਰ ਵਰਕ ਕਰਕੇ ਦੇ ਦਿਓ। ਅਸੀਂ ਪੰਦਰਾਂ ਦਿਨ ਦੇ ਵਿੱਚ ਵਿੱਚ ਤੁਹਾਡੀ ਫਾਈਲ ਜਿਹੜੀ ਉਹ ਐਮਬੈਸੀ ਤੱਕ ਲੈ ਕੇ ਜਾਵਾਂਗੇ ਔਰ ਸਪਾਊਸ ਦੇ ਨਾਲ ਜਾ ਸਕਦੇ ਹੋ, ਬੱਚੇ ਨਾਲ ਲੈ ਕੇ ਜਾ ਸਕਦੇ ਹੋ। ਇਹ ਸ਼ੈਨਗਨ ਦੀ ਗੱਲ ਕਰ ਰਹੀ ਹਾਂ, ਕੋਈ ਵੀ ਕਿਸੇ ਤਰ੍ਹਾਂ ਨੂੰ ਸਪਾਊਸ ਨੂੰ ਮਨਾ ਨਹੀਂ ਆ। ਔਰ ਕੁਛ ਯੂਨੀਵਰਸਿਟੀ ਕਾਲਜ ਦੇ ਵਿੱਚ ਸਾਨੂੰ ਕਈ ਵਾਰ ਉਹ ਲੈਟਰ ਨਹੀਂ ਮਿਲਦੀ ਕਿ ਸਪਾਊਸ ਨੂੰ ਅਸੀਂ ਨਾਲ ਲਿਜਾ ਸਕਦੇ ਹਾਂ ਜਾਂ ਨਹੀਂ ਲਿਜਾ ਸਕਦੇ, ਉਹ ਵੀ ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ, ਕਿਉਂਕਿ ਅਸੀਂ ਕਾਫੀ ਅੱਛੀ ਰਿਲੇਸ਼ਨਸ਼ਿਪ ਜਿਹੜੀ ਆ ਉਹ ਯੂਨੀਵਰਸਿਟੀ ਕਾਲਜਸ ਨਾਲ ਸਾਡੀ ਕੰਪਨੀ ਜਿਹੜੀ ਉਹ ਬਿਲਡ ਕਰ ਚੁੱਕੀ ਆ।